ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਜੀਮੀਦਾਰ ਭਰਾ, ਗਾਂ ਵਿਕਾਊ ਆ, ਠੀਕ ਹੈ ਜੀ, ਗੱਭਣ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਅਮਰਜੀਤ ਸਿੰਘ ਜੀ।
ਪਿੰਡ?
ਪਿੰਡ ਬੁੱਟਰਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਹਾਂਜੀ ਵੀ ਬੈੜ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਬੈੜ ਜੀ ਗੱਭਣ ਆ ਜੀ।
ਕਿੰਨੇ ਟਾਈਮ ਦੀ?
ਇਹ 7.5 ਮਹੀਨੇ ਦੀ ਗੱਭਣ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, 7.5 ਮਹੀਨੇ ਦੀ ਗੱਭਣ।
ਹਾਂਜੀ।
ਤੇ ਰੇਟ ਭਰਾ ਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋਊਗਾ ਜੀ?
ਹਾਂਜੀ, ਰੇਟ ਜਬ ਬਿਲਕੁਲ ਜਾਇਜ਼ ਹੋਊਗਾ।
ਤੇ ਤਾਜੀ ਹੇਠਾਂ ਦੁੱਧ ਕਿੰਨਾ ਸੀ ਜੀ ਇਹਦੇ?
ਦੁੱਧ ਦਿੱਤਾ ਜੀ 16 17 ਕਿਲੋ ਜੀ।
16 17।
ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚੈੱਕ ਕਰ ਸਕਦੇ ਹੋ। ਥਣ ਥੁਣ ਓਕੇ ਜੀ?
ਥਣ ਜਮਾ ਓਕੇ ਹੈ ਜੀ, ਬੰਦਾ ਤਸੱਲੀ ਕਰੂ, ਕੋਈ ਚੱਕਰ ਨਹੀਂ, ਥਣ ਜਮਾ ਸਹੀ ਹੈ ਚਾਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰ ਦੋ ਭਰਾ ਮਾੜਾ ਜਿਹਾ, ਗੇੜਾ ਜਿਹਾ ਦਵਾ ਦਿਓ ਇੱਕ। ਲਓ ਜੀ, ਕੱਦ ਵੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਮੋਗਾ। ਉਧਰ ਹੀ ਮੋੜ ਦਿਓ ਜੀ ਮਗਰ। ਲਓ ਜੀ, ਕੱਦ ਵੱਡ ਸੁੱਖ ਨਾ ਕਰਮ ਵਾਲੇ ਦਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਥਣ ਜਮਾ ਓਕੇ ਆ ਬਾਈ ਕਹਿੰਦਾ। ਬੰਨ ਦੋ ਜੀ, ਬੰਨ ਦੋ। ਪਿੰਡ ਬੁੱਟਰ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.